ਲਓ ਜੀ, ਸਤਿ ਸ਼੍ਰੀ ਅਕਾਲ ਜੀ। ਪਾਣੀ ਪੂਣੀ ਪਾ ਕੇ ਆਪਾਂ ਕਬੂਤਰਾਂ ਨੂੰ ਰੱਖਤਾ ਤੇ ਰਾਤ ਆਪਣਾ ਬੱਚਾ ਜਿਹੜਾ ਬੈਠਾ ਨਹੀਂ ਸੀਗਾ, ਉਹ ਬੱਚਾ ਬਹਾਉਣ ਲੱਗੇ ਪਏ ਆ। ਰਾਤ ਹਨੇਰਾ ਕਰਕੇ ਟੈਂਕੀ ਤੇ ਵੀ ਪਹਿਲਾਂ ਡਿੱਗਿਆ ਸੀ ਇੱਕ ਦਿਨ, ਤੇ ਹਨੇਰਾ ਕਰਕੇ ਟੈਂਕੀ ਤੇ ਅੱਜ ਡਿੱਗਿਆ ਆ ਫਿਰਦਾ। ਇਹਨੂੰ ਬਹਾਉਣ ਲੱਗੇ ਪਏ ਸੀਗੇ ਤੇ ਛਤਰੀ ਇੱਕ ਆ ਲੱਗੀ ਪਈ ਆ ਤੇ ਇੱਕ ਇੱਧਰ ਜਿਹੜੀ ਆ ਆ ਗਿਆ। ਇਹਨੂੰ ਬਹਾ ਲਈਏ, ਫਿਰ ਆਪਾਂ ਮਿਲਦੇ ਆਂ ਅੱਗੇ। ਸੁਬਾਹ ਦੇ। ਲਓ ਜੀ ਬਾਈ, ਇੰਨੇ ਕਬੂਤਰ ਪਾ ਲਈਏ ਬਾਈ। ਹਜੇ ਉਸੇ ਨੂੰ ਬਹਾਉਣ ਲੱਗਿਆ ਪਿਆ ਮੈਂ ਰਾਤ ਵਾਲੇ ਨੂੰ। ਗਿਆਰਾਂ ਵੱਜ ਗਏ ਆ ਤੇ ਆਪਾਂ ਐਂਟਰੀ ਵੀ ਫੜਾਉਣ ਜਾਣਾ। ਕਬੂਤਰ ਆ ਫਿਰਦੇ ਆ, ਬੜਾ ਤੰਗ ਕਰੀ ਜਾਂਦਾ ਫਿਰਦਾ, ਆਈਆਂ ਬਹਿੰਦਾ ਹੈ ਨੀਗਾ। ਆ ਜਾਂਦਾ, ਬਹਿ ਜਾ ਭਰਾਵਾ, ਕਿਉਂ ਲਹੂ ਕੀਤਾ। ਚਲੋ ਆਪਾਂ ਇਹਨੂੰ ਬਹਾ ਲਈਏ, ਫਿਰ ਵੇਹਨੇ ਕੀ ਬਣਦਾ। ਲਓ ਜੀ ਬਾਈ, ਐਂਟਰੀ ਫੜਾ ਜਾਂਦੀ। ਆਪਾਂ ਐਂਟਰੀ ਫੜਾਉਣ ਗਿਆ ਸੀ ਤੇ ਮੈਂ ਤਾਂ ਕਹਿਣਾ ਬਲਤੇਜ ਨੂੰ ਆਖ ਕੇ ਗਿਆ ਸੀ ਬਈ ਕਬੂਤਰ ਉੱਡਿਆ ਫਿਰਦਾ, ਕਬੂਤਰ ਆਪਣਾ ਬੈਠਾ ਨੀ ਗਾ। ਤੇ ਆਹ ਫਿਰਦਾ ਮਾਉਂਦੇ ਨੇ ਵੇਖਿਆ ਸੀਗਾ, ਕਿੱਧਰ ਗਿਆ ਕਿੱਧਰ ਗਿਆ, ਇੱਥੇ ਹੀ ਫਿਰਦਾ। ਤੇ ਕੱਲ੍ਹ ਵੀ ਇਹ ਸਾਢੇ ਛੇ ਵਜੇ ਹਨੇਰਾ ਹੋ ਗਿਆ ਸੀ, ਸੱਤ ਵਜੇ ਡਿੱਗਿਆ ਸੀਗਾ। ਤੇ ਅੱਜ ਵੀ ਬਾਈ ਇੱਕ ਵੱਜ ਗਿਆ, ਸਾਢੇ ਸੱਤ ਵਜੇ ਉੱਡ ਖੜਾ ਸੀਗਾ ਤੇ ਅੱਠ ਵਜੇ ਮੈਂ ਛਤਰੀ ਤੇ ਕਬੂਤਰ ਬੰਨ੍ਹਤਾ ਸੀਗਾ। ਤੇ ਕਮਾਲ ਹੋ ਗਈ ਯਾਰ, ਮੈਂ ਤਾਂ ਕਿਹਾ ਬਹੁਤ ਕਿ ਸੱਤ ਤੋਂ ਅੱਠ ਤੋਂ ਲੈ ਕੇ ਬਾਰਾਂ ਵਜੇ ਤੱਕ ਤਾਂ ਮੈਂ ਛਤਰੀ ਭਟਕਾਈ ਗਿਆ, ਮੁੜ ਕੇ ਮੈਂ ਐਂਟਰੀ ਫੜਾਉਣ ਉੱਠ ਗਿਆ। ਐਂਟਰੀ ਫੜਾ ਕੇ ਹੁਣੇ ਆਇਆ ਤੇ ਮੈਂ ਤਾਂ ਆਖਿਆ ਬਹਿ ਗਿਆ ਹੋਊਗਾ। ਚੱਲ ਪੱਠੇ ਪੁੱਠੇ ਵੱਢਦੇ ਹਾਂ ਆਪਾਂ ਤੇ ਪੱਠੇ ਵੱਢ ਕੇ ਉਹ ਤੋਂ ਬਾਅਦ ਫਿਰ ਇਹਨੂੰ ਬਹਾਵਾਂ ਭੂਵਾਂਗੇ। ਸਾਰੇ ਪਿੰਡ ਦਾ ਘੇਰਾ ਵਲੀ ਫਿਰਦਾ। ਚਲੋ ਆਉਂਦਾ ਮੈਂ ਤੁਹਾਨੂੰ ਦਿਖਾਉਣਾ। ਆ ਆਉਂਦਾ ਬਾਈ, ਆ ਫਿਰਦਾ, ਆ ਜਾਂਦਾ।
ਬਹੁਤ ਚਿਰ ਮੱਥਾ ਮਾਰੀ ਗਏ ਪਰ ਨਹੀਂ ਬੈਠਾ। ਹੁਣ ਪੱਠੇ ਪੁੱਠੇ ਵੱਢ ਕੇ ਜਦੋਂ ਨੂੰ ਬਹਿ ਗਿਆ ਤਾਂ ਠੀਕ ਆ, ਨਹੀਂ ਫਿਰ ਬਹਾਵਾਂਗੇ ਰੋਕ ਕੇ, ਪਰ ਛਤਰੀ ਲਾਉਣੇ ਆ ਕੇਰਾਂ। ਲਓ ਜੀ, ਵਾਢੇ 'ਚ ਬਹਿ ਗਏ ਆ, ਇੱਕ ਸੱਥਰੀ ਵੱਢੀ ਆ, ਵਾਢੇ 'ਚ ਬੈਠੇ ਆ ਤੇ ਨਿੱਕੀ ਜਮੀ ਨੂੰ ਲਾ ਲਿਆ ਵਾਢਾ ਤੇ ਪੱਠੇ ਲੱਗ ਪਏ ਵੱਢਣ। ਤੇ ਬੱਚਾ ਆਪਣਾ ਫਿਰਦਾ ਹੀ ਫਿਰਦਾ, ਬਹਿੰਦਾ ਹੈ ਨੀ ਗਾ ਇਹ। ਛਤਰੀਆਂ ਲੱਗੀਆਂ ਪਈਆਂ। ਆ ਕੇ ਵੀ ਵਾਹਵਾ ਚਿਰ ਭੜਕਾਈ ਗਿਆ, ਮੁੜ ਕੇ ਮੈਂ ਚਾਹ ਪੀ ਕੇ ਮੈਂ ਪੱਠੇ ਵੱਢ ਗਏ, ਇਹ ਨਹੀਂ ਬਹਿੰਦਾ ਯਾਰ। ਆਈਂ ਤੁਰਿਆ ਫਿਰਦਾ ਫਿਰਦਾ, ਨੀਵਾਂ ਨੀਵਾਂ ਸਾਲਾ ਬਹਿੰਦਾ ਹੈ ਨੀ ਗਾ। ਛਤਰੀਆਂ ਲਾ ਤੀਆਂ, ਕਬੂਤਰ ਬੱਧਾ ਉੱਤੇ। ਮੈਂ ਕਿਹਾ ਜਦੋਂ ਬੈਠੂ ਵੇਖੀ ਜਾਊ। ਇੱਕ ਸੱਥਰੀ ਵੱਢੀ ਹੈ ਜੇ ਆ ਕੇ ਬੈਠਾ ਸੀ। ਤੇ ਚਲੋ ਪੱਠੇ ਵੱਢ ਲਈਏ, ਫੇਰ ਮਿਲਦੇ ਹਾਂ ਆਪਾਂ। ਲਓ ਜੀ ਬਾਈ, ਸਵਾ ਦੋ ਦਾ ਟਾਈਮ ਹੋ ਗਿਆ। ਆਪਾਂ ਭੜਕਾ ਕੇ ਨਹੀਂ ਬਹਾਇਆ ਕਬੂਤਰ, ਆਪਦੀ ਮਰਜ਼ੀ ਨਾਲ ਬੈਠਾ। ਆਹ ਕਬੂਤਰ ਆ, ਆਹ ਬੈਠਾ ਡੱਡ ਜੀ। ਇਹ ਕੱਲ੍ਹ ਵੀ ਸੱਤ ਵਜੇ ਡਿੱਗ ਪਿਆ ਸੀ ਹਨੇਰੇ 'ਚ, ਰਾਤ ਨੂੰ ਨਹੀਂ ਬੈਠਾ ਸੀ। ਅੱਜ ਤੜਕੇ ਉੱਡਿਆ ਤੇ ਟਾਈਮ ਸਵਾ ਦੋ ਦਾ ਹੋ ਗਿਆ। ਸਾਢੇ ਸੱਤ ਵਜੇ ਮੈਂ ਕਬੂਤਰ ਉੱਡਦਾ ਆਪ ਉੱਡਦੇ ਨੂੰ ਵੇਖ ਕੇ ਡੋਰ ਲਾਈ ਸੀ। ਅੱਠ ਵਜੇ ਮੈਂ ਉਹਨੂੰ ਛਤਰੀ ਭੜਕਾਉਣ ਲੱਗ ਪਿਆ ਸੀ, ਨਹੀਂ ਬੈਠਾ। ਤੇ ਇਹ ਹੁਣ ਬੈਠਾ ਬਾਈ ਜੀ ਸਵਾ ਦੋ ਵਜੇ। ਤੇ ਹੁਣ ਇਹਨੂੰ ਆਪਾਂ ਚੱਲਦੇ ਹਾਂ ਥੱਲੇ ਤੇ ਕਰਦੇ ਹਾਂ ਇਹਦੀ ਸੈਟਿੰਗ। ਸੈਟਿੰਗ ਕਰਕੇ ਤੇ ਫਿਰ ਇਹਦਾ ਟਰੀਟਮੈਂਟ ਕਰਦੇ ਹਾਂ। ਲਓ ਜੀ, ਪਾਣੀ ਪੂਣੀ ਦਿੱਤਾ ਇਹਨੂੰ ਪਿਆ। ਜੇ ਤਾਂ ਪਾਣੀ ਪੂਣੀ ਸਹੀ ਖਿੱਚ ਗਿਆ ਫਿਰ ਤਾਂ ਠੀਕ ਆ, ਫਿਰ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਫਿਰ ਤਾਂ ਇਹਨੂੰ ਛੱਡ ਦਿਆਂਗੇ ਖੁੱਡੇ 'ਚ। ਜੇ ਪਾਣੀ ਪੂਣੀ ਰੋਕਦਾ ਫਿਰ ਇਹਦਾ ਟਰੀਟਮੈਂਟ ਕਰਨਾ ਪਊਗਾ ਕੋਈ ਨਾ ਕੋਈ। ਪਾਣੀ ਪਿਆ ਤਾਂ ਹੁਣੇ ਪਿਆ ਕੇ ਅੱਧਾ ਘੰਟਾ ਹੋ ਹੀ ਗਿਆ। ਪਾਣੀ ਸਹੀ ਖਿੱਚ ਜੇ ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ। ਦੇਖਦੇ ਹਾਂ ਕੀ ਕਰਦਾ। ਲਓ ਬਾਈ ਜੀ, ਹੋ ਗਏ ਆਪਾਂ ਵਿਹਲੇ। ਪੱਠਾ ਨੀਰਾ ਵੀ ਪਾਤਾ ਤੇ ਕਬੂਤਰਾਂ ਨੂੰ ਦਾਣਾ ਪਾਣੀ ਵੀ ਪਾਤਾ। ਉਹ ਬੱਚਾ ਸੀ ਜਿਹੜਾ ਆਪਣਾ, ਜਿਹੜਾ ਬਾਈ ਦੂਜੇ ਰਾਤ ਕੱਟ ਕੇ ਆਇਆ ਆ ਬੈਠੇ, ਦਾਣਾ ਪਾਣੀ ਪਾਤਾ। ਬਸ ਹੋਰ ਦਸਾਂ ਮਿੰਟਾਂ ਨੂੰ ਪਾਣੀ ਦਾਣਾ ਪਾਣੀ ਬਾਹਰ ਕੱਢ ਦਿਆਂਗੇ ਇਹਨਾਂ ਦਾ, ਜਿਹੜਾ ਦਾਣੇ ਖਾ ਲਏ ਬਾਹਰ ਠੋਕਾਂਗੇ, ਦਾਣੇ ਬਾਹਰ ਕੱਢ ਦਿਆਂਗੇ। ਜਿਨ੍ਹਾਂ ਨੇ ਖਾ ਲਏ ਖਾ ਹੀ ਲਏ ਆ, ਸਾਰਿਆਂ ਨੇ ਖਾ ਲੈਂਦੇ ਆ। ਆ ਫਿਰਦੇ ਆ। ਤੇ ਉਹ ਕਬੂਤਰ ਬੱਚਾ ਇਹਨੇ ਵੀਰ ਜੀ, ਉਹ ਵੀਰੇ ਪਹਿਲੀ ਕਲੀ ਵੀ ਨਹੀਂ ਸਿੱਟੀ ਉਹ ਬੱਚੇ ਨੇ, ਜਿਹੜਾ ਬੱਚਾ ਦੂਜੇ ਦਿਨ ਅੱਜ ਬੈਠਾ ਜਿਹੜਾ ਸਵਾ ਦੋ ਵਜੇ। ਉਹ ਬਈ ਪਾਣੀ ਪੂਣੀ ਸਹੀ ਖਿੱਚ ਗਿਆ ਸੀ। ਜਦੋਂ ਪਾਣੀ ਸਹੀ ਖਿੱਚ ਲਿਆ ਵੀਰੇ, ਫਿਰ ਉਹਨੂੰ ਆਪਾਂ ਖੁੱਡੇ 'ਚ ਛੱਡਤਾ। ਖੁੱਡੇ 'ਚ ਛੱਡਤਾ, ਦਾਣਾ ਪਾਣੀ ਛਕ ਲਿਆ, ਛਕ ਰਿਹਾ ਆਪਦਾ, ਖਾਣ ਦੇ ਰੱਜਵਾਂ। ਦਾਣਾ ਪਾਣੀ ਪਰਮਾਤਮਾ ਦੀ ਮਿਹਰ ਨਾਲ ਸੈੱਟ ਆ ਬਾਈ। ਕੇਰਾਂ ਤਾਂ ਆਹ ਫਿਰਦਾ ਰੋਜ਼ ਆਂਦਾ, ਆ ਬੈਠਾ, ਇਹ ਆ ਬੈਠਾ।
ਕੇਰਾਂ ਤਾਂ ਬਾਈ ਸਹੀ ਆ, ਦਾਣਾ ਪਾਣੀ ਪਾਤਾ, ਦਾਣਾ ਪਾਣੀ ਖਾ ਲਿਆ ਉਹਨੇ। ਫਿਰ ਦਾਣਾ ਪਾਣੀ ਵੇਖਾਂਗੇ ਸ਼ਾਮ ਤੀਕਰ ਵੀ ਕਿਵੇਂ ਖਿੱਚਦਾ, ਸਹੀ ਆ, ਓਕੇ ਆ ਪਰਮਾਤਮਾ ਦੀ ਮਿਹਰ ਨਾਲ। ਤੇ ਬੱਚੇ ਇੱਧਰ ਚੋਗ ਮੰਗੀ ਜਾਂਦੇ ਆ। ਚਲੋ ਠੀਕ ਆ ਬਾਈ ਜੀ, ਮਿਲਦੇ ਆ ਤੁਹਾਨੂੰ ਅੱਗੇ। ਆ ਗਿਆ ਨਿੱਕਾ, ਨਿੱਕੇ ਨੂੰ ਲੈ ਕੇ ਚੱਲਦੇ ਆ ਨਾਲ ਭਲਾਈਆਂ ਨੇ। ਚੱਲ ਬਾਈ ਗੱਡੀ ਦਾ ਗੱਡੀ ਦਾ ਸੰਭਾਲ। ਲਓ ਜੀ, ਚੱਲ ਪਏ ਆ ਭਲਾਈਆਂ ਨੇ। ਆਪਾਂ ਭਲਾਈਆਂ ਨੇ ਜਾਣਾ ਤੇ ਭਲਾਈਆਂ ਨੇ ਲੈਣੇ ਆ ਜਾਲ, ਜਾਲ ਲੈ ਕੇ ਆਉਣਾ ਤੇ ਇੱਕ ਥੋੜ੍ਹੀਆਂ ਜਿਹੀਆਂ ਠੱਲਾਂ ਦੀ ਜ਼ਰੂਰਤ ਸੀ, ਠੱਲਾਂ ਲੈ ਕੇ ਆਉਣਾ। ਤੇ ਹਜੇ ਆਪਣੇ ਪਿੰਡ ਵਾਲੇ ਅੱਡੇ ਤੇ ਹੀ ਆ। ਇਹ ਆਪਣੇ ਪਿੰਡ ਵਾਲਾ ਅੱਡਾ ਤੇ ਤਾਇਆ ਮੰਦਰ ਬੈਠਾ। ਰਿਹਾ ਜੀ ਚੋਰੀ ਪੁਲ, ਇੱਧਰ ਵੀ ਪੁਲ ਆ, ਇੱਧਰ ਵੀ ਪੁਲ ਆ, ਜੁੜਵੇ ਪੁਲ ਵੱਜਦੇ ਆ। ਇਹ ਆ ਗਿਆ, ਇਹ ਆ ਗਈ ਟ੍ਰੇਨ। ਲਓ ਬਈ ਜਾਲ ਲੈ ਲਿਆ ਆਹਾ, ਤੇ ਇੱਕ ਠੱਲਾਂ ਲਈਆਂ ਤੇ ਬੰਦੇ ਸਾਡੇ ਆ ਖੜੇ ਆ, ਆ ਖੜ ਗਏ ਆ ਕੇ ਕਹਿੰਦੇ ਬਰਗਰ ਖਾਣਾ ਨੇ, ਮੁੜਕਿਆਂ ਦੇ ਰੋਲ ਖਾਣਾ ਆ ਖੜੇ। ਤੇ ਠੱਲਾਂ ਵੀ ਲਈਆਂ, ਠੱਲਾਂ ਬਹੁਤ ਵਧੀਆ, ਠੱਲਾਂ ਘੈਂਟ ਆ। ਚੱਲ ਵੱਡੀਆਂ ਜੋੜੀਆਂ ਤੇ ਪਾ ਦਿਆਂਗੇ ਠੱਲਾਂ। ਤੇ ਵੱਡੇ ਰੋਡ ਤੇ ਰੁਕੇ ਹੋਏ ਸੀ, ਬਰਗਰ ਖਾਣ ਲੱਗੇ ਆ ਬਾਈ ਕੋਲੇ। ਤੇ ਉਹ ਰਹੀਆਂ ਦੁਕਾਨਾਂ ਉਹਨਾਂ ਦੀਆਂ ਜਿੱਥੋਂ ਲੈ ਕੇ ਆਏ ਆ ਆਪਾਂ, ਉੱਥੇ ਵੀਡੀਓ ਬਣਾ ਨਹੀਂ ਹੋਈ। ਤੇ ਜਾਲ ਵੱਡਾ, ਦਸ ਪੰਦਰਾਂ ਕਬੂਤਰ ਪੈ ਜਾ, ਵੀਹ ਕਬੂਤਰ ਪੈ ਜਾ ਕਰਨਗੇ ਇਹਦੇ 'ਚ। ਤੇ ਸਹੀ ਆ ਕੰਮ, ਓਕੇ ਆ ਜਾਲ ਦਾ, ਬਹੁਤ ਘੈਂਟ ਜਾਲ ਆ। ਤੇ ਬੰਦੇ ਆ ਵੇਖ ਲਾ, ਤਾਂ ਇਹ ਤਾਂ ਨਾਲ ਲਿਆ ਕੇ ਮੈਂ ਫਸ ਹੀ ਜਾਂਦਾ, ਵੱਧ ਲਵਾ ਦਿੰਦੇ ਰੁਪਈਏ ਇਹ। ਆਪਾਂ ਜਾਲ ਲੈ ਕੇ ਆ ਗਏ ਸੀਗੇ ਜੀ ਘਰੇ, ਤੇ ਜਾਣ ਲੱਗੇ ਨਾ ਕਬੂਤਰਾਂ ਦੀਆਂ ਦਾਣੇ ਵਾਲੀਆਂ ਟਰੀਆਂ ਕੱਢਣ ਨੂੰ ਭੁੱਲ ਗਏ ਸੀਗੇ। ਮੈਂ ਕਿਹਾ ਵੀ ਹੁਣ ਕੱਢ ਦਈਏ। ਕਬੂਤਰ ਰੱਜ ਕੇ ਤੇ ਚੜੇ ਬੈਠੇ ਆ, ਤਾਂ ਪਾਣੀ ਥੋੜਾ ਜਿਹਾ ਲੇਟ ਕੱਢਦੇ ਹੁੰਦੇ ਆ। ਆਹ ਖੁੱਡਾ ਥੋੜਾ ਜਿਹਾ ਔਖਾ ਲੱਗਦਾ ਇਹਦਾ। ਜੋਤਾ ਓਏ, ਅਗਲੇ ਖੁੱਡਿਆਂ ਦੀਆਂ ਕੱਢੀ। ਇਹਦੇ 'ਚ ਵੀ ਵੱਡੇ ਬੱਚੇ ਆ।
ਪਾ ਮੂੰਹ ਚ ਆ ਲੈ ਜੂ ਮੇਰੇ।
ਲਓ,
ਉਹ ਜੇ ਮੈਂ ਕਹਾ ਕੇ ਛੱਡਤਾ ਸਾਰਾ ਜਾਊਗਾ।
ਕਿਉਂ ਲੜੀ ਜਾਂਦੇ ਆ ਏ? ਉਹ ਬਰਗਰ ਖਾਈ ਜਾਂਦੇ ਆ, ਬਰਗਰ ਪਿੱਛੇ ਲੜੀ ਜਾਂਦੇ ਆ। ਤੇ ਇਹਦੇ 'ਚ ਦੋ ਜੋੜੀਆਂ ਤੇ ਇੱਕ ਵੱਡਾ ਬੱਚਾ ਤੇ ਇੱਕ ਆਹ।
ਲਓ ਜੀ, ਕੱਢਤੇ ਦਾਣੇ ਬਾਹਰ, ਦਾਣੇ ਕੱਢਤੇ ਬਾਹਰ ਇਹਨਾਂ ਦੇ ਤੇ ਪਾਣੀ ਥੋੜਾ ਜਿਹਾ ਲੇਟ ਕੱਢ ਦਿੰਦੇ ਨੇ, ਜਿੰਦੇ ਜਿੰਦੇ ਲਾਉਣ ਵੇਲੇ ਕੱਢ ਦਿੰਦੇ ਨੇ ਪਾਣੀ ਬਾਹਰ। ਆਹ ਜੋੜੀ ਆ ਤੇ ਆਹ ਵੱਡੇ ਬੱਚੇ ਆ ਬਾਕੀ ਸਾਰੇ। ਇਹ ਜੋੜੀ ਵੀ ਉੱਧਰ ਬਾਹਰ ਬੱਚਾ ਪਲ ਗਿਆ, ਫੜ ਕੇ ਉੱਧਰ ਛੱਡ ਦਿਆਂਗੇ ਵੱਡੇ ਖੁੱਡੇ 'ਚ। ਆਹ ਬੰਦੇ ਆਹ ਬੰਦੇ ਪਤਾ ਨਹੀਂ ਕਾਹਦੇ ਪਿੱਛੇ ਲੜੀ ਜਾਂਦੇ ਆ। ਆਹ ਫਿਰਦੇ ਟਰੀਆਂ ਕੀਤੀਆਂ ਪਈਆਂ ਵੀ ਵਿਹਲੀਆਂ। ਤੇ ਜਿਹੜਾ ਬੱਚਾ ਆਪਣਾ ਇੱਕ ਸੱਤ ਵਜੇ ਕੱਲ੍ਹ ਡਿੱਗ ਪਿਆ ਸੀ, ਰਾਤ ਰਹਿ ਕੇ ਆਇਆ, ਤੇ ਉਹ ਬੱਚਾ ਬਾਈ ਜੀ ਆਹ ਬੈਠਾ, ਆਹ ਬੱਚਾ ਉਹ ਗਾਹ ਨਾ ਪਾਓ ਏ ਭਰਾਵਾ ਖੁੱਡਿਆਂ 'ਚ ਬਾਈ। ਆਹ ਬੱਚਾ ਸੀਗਾ, ਆਹ ਬੱਚਾ ਉਹ ਜਿਹੜਾ ਰਾਤ ਬਾਹਰ ਰਹਿ ਕੇ ਤੇ ਅੱਜ ਬੈਠਾ ਬਾਈ ਜੀ ਸਵਾ ਦੋ ਵਜੇ ਘਰੇ। ਨਾ ਯਾਰ ਕਿਉਂ ਛੱਡੀ ਜਾਂਦਾ? ਆਹ ਬੱਚਾ ਉਹ ਕਰੀ ਉਹਨਾਂ ਨੂੰ, ਆਹ ਬੱਚਾ ਵੀਰੇ। ਚਲੋ ਠੀਕ ਆ ਬਾਈ ਜੀ, ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜਰੂਰ ਕਰਿਆ ਕਰੋ। ਭੁੱਲ ਚੁੱਕ ਦੀ ਖਿਮਾ।
ਕਮਜ਼ੋਰੀ ਆ ਕਬੂਤਰਾਂ ਤਾਂ।